ਸਰ, ਤੁਸੀਂ ਅੱਜ ਹਮੀਰੇ ਖੜੇ ਹੋ, ਕਿਉਂ, ਕਾਹਦੇ ਵਾਸਤੇ ਖੜੇ ਹੋ, ਦੱਸੋ ਥੋੜਾ ਵਿਸਥਾਰ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਐਸਐਚਓ ਸੁਭਾਨਪੁਰ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਹਦੀ ਕਾਰਵਾਈ ਕਰਦੇ ਹੋਏ ਇਹਦੇ ਦੌਰਾਨ ਅਸੀਂ ਹਮੀਰਾ ਪਿੰਡ ਵਿੱਚ ਖੜੇ ਹਾਂ, ਜਿੱਥੇ ਕੁਝ ਕੁ ਸ਼ਰਾਰਤੀ ਬੰਦਿਆਂ ਨੇ ਇੱਥੋਂ ਦੀਆਂ ਕੁਝ ਕੁ ਵੀਡੀਓ ਪਾ ਕੇ ਵਿਊ ਲੈਣ ਲਈ, ਸਰਕਾਰ ਨੂੰ ਗਲਤ ਸਾਬਤ ਕਰਨ ਲਈ ਵੀਡੀਓ ਪਾਈਆਂ ਨੇ। ਉਹਦੇ ਸੰਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਮੀਰੇ ਪਿੰਡ ਵਿੱਚ ਕਾਰਵਾਈ ਕਰਦੇ ਹੋਏ ਕਰੀਬ 30-35 ਬੰਦੇ ਜਿਹੜੇ ਨਸ਼ਾ ਤਸਕਰ ਸੀਗੇ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਹੈ ਤੇ ਕਰੀਬ 50 ਦੇ ਕਰੀਬ ਬੰਦੇ ਅਸੀਂ ਜਿਹੜੇ ਹੈਗਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਵਾਏ ਆ, ਕੁਝ ਨੂੰ ਦਵਾਈ ਦਵਾਈ ਹੈ। ਤੇ ਰੈਗੂਲਰ ਜਿਹੜੀ ਹੈਗੀ ਹੈ ਸਾਡੀ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ। ਕਰੀਬ ਸਵੇਰ ਤੋਂ 8 ਵਜੇ ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ ਇੱਥੇ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ। ਤੇ ਮੈਂ ਇਹ ਇੱਕ ਸਮਾਜਿਕ ਬੁਰਾਈ ਹੈ ਜਿਹੜੀ ਨਸ਼ਾ ਹੈਗੀ ਆ, ਇਹਦੇ ਮੈਂ ਅਪੀਲ ਕਰਦਾ ਪਬਲਿਕ ਨੂੰ ਕਿ ਜਿਹੜੇ ਨਸ਼ਾ ਕਰਨ ਵਾਲੇ ਆ, ਜਿਹੜੇ ਬਿਮਾਰ ਵਿਅਕਤੀ ਨੇ, ਉਹਨਾਂ ਨੂੰ ਵਿਊ ਲੈਣ ਦੇ ਚੱਕਰ ਲਈ ਉਹਨਾਂ ਦੀ ਗਲਤ ਵੀਡੀਓ ਨਾ ਪਾ ਕੇ, ਉਹਨਾਂ ਦੀ ਆਇਡੈਂਟੀਟੀ ਡਿਸਕਲੋਜ਼ ਨਾ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਉਹ ਇੱਕ ਚੰਗੇ ਉਹਨਾਂ ਦਾ ਜਿਹੜਾ ਹੈਗਾ ਭਵਿੱਖ ਹੈਗਾ ਉਹ ਸਾਫ਼ ਸੁਥਰਾ ਹੋ ਸਕੇ ਤੇ ਉਹ ਨਸ਼ਾ ਛੱਡਣ ਦੇ ਵਿੱਚ ਜਿਹੜੇ ਹੈਗੇ ਆ ਸਹਾਈ ਹੋ ਸਕਣ।
ਸਰ, ਆਏ ਦਿਨ ਕੋਈ ਨਾ ਕੋਈ ਵੀਡੀਓ ਪੈਂਦੀ ਰਹਿੰਦੀ ਹਮੀਰੇ 'ਚ ਨਸ਼ਾ ਵਿਕਦਾ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਅਸੀਂ ਰੈਗੂਲਰ ਇੱਥੇ ਜਿਹੜੀ ਆ ਰੇਡਾਂ ਕਰਦੇ ਆ ਤੇ ਇਹ ਜਿਹੜੀ ਹੈਗੀ ਆ ਹਮੀਰੇ ਜਿਹੜਾ ਮੇਨ ਜਿੱਥੇ ਡਰੱਗ ਜਿਹੜਾ ਹੈਗਾ ਡਰੱਗ ਸਪੌਟ ਏਰੀਆ ਸੀਗਾ ਸਾਡਾ, ਅਸੀਂ ਰੈਗੂਲਰ ਇੱਥੇ ਰੇਡ ਜਦੋਂ ਕਰਦੇ ਆ ਤਾਂ ਅਸੀਂ ਰੈਗੂਲਰ ਹੀ ਇੱਥੋਂ ਜਿਹੜੇ ਬੰਦੇ ਆ ਉਹ ਆਇਡੈਂਟੀਫਾਈ ਕਰਕੇ ਰਾਉਂਡ ਅਪ ਕਰ ਲੈਂਦੇ ਆ, ਫੜਦੇ ਆ ਉਹਨਾਂ ਨੂੰ। ਤੇ ਕਰੀਬ ਅਸੀਂ 2 ਕੁਆਂਟਲ ਦੇ ਕਰੀਬ ਅਸੀਂ ਭੁੱਕੀ ਚੂਰਾ ਪੋਸਤ ਫੜਿਆ ਹੈਗਾ, 1.5-2 ਕਿਲੋ ਅਸੀਂ ਇੱਥੋਂ ਹੈਰੋਇਨ ਰਿਕਵਰ ਕੀਤੀ ਹੈਗੀ ਆ। ਬਾਕੀ ਵੀ ਇਸ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਅਸੀਂ ਲੱਗੇ ਹੋਏ ਆ, ਜਿਹੜੇ ਦੋ ਚਾਰ ਰਹਿ ਗਏ ਆ ਅਸੀਂ ਉਹਨਾਂ ਨੂੰ ਫੜ ਲਾਂਗੇ ਜਲਦੀ।
ਨਸ਼ਾ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਜਾਂ ਤਾਂ ਏਰੀਆ ਨੂੰ ਛੱਡ ਦਿਓ ਨਹੀਂ ਜਾਂ ਫਿਰ ਨਸ਼ਾ ਜਿਹੜਾ ਹੈਗਾ ਉਹ ਬੰਦ ਕਰ ਦਿਓ ਵੇਚਣਾ।
ਧੰਨਵਾਦ।
ਕਿਹੜਾ ਪਿੰਡ ਹੈ? ਇਹੋ ਹੀ ਹੈ। ਪੇਪਰ ਲਿਆ,
ਪੇਪਰ ਕੱਢੋ। ਅਗਰ ਇਹਦੇ ਪੇਪਰ ਕੱਢੋ ਉਹਨਾਂ ਦਾ।
ਕਿਹੜਾ ਪਿੰਡ ਤੁਹਾਡਾ? ਕਿਹੜਾ? ਇੱਧਰ ਕਿੱਧਰ ਆਏ? ਆ ਵਿਆਹ ਹੋਇਆ ਇੱਥੇ। ਹੁਣ ਕਿੱਥੇ ਜਾ ਰਹੇ? ਪਿੰਡ ਵਾਪਸ ਘਰ ਚੱਲੇ।